ਬਹੁਤ ਜ਼ਿਆਦਾ ਫਰਕ ਪਿਆ। ਦੁਕਾਨਦਾਰ ਬੋਣੀ ਨਹੀਂ ਕਰਦੇ ਹੈਗੇ। ਮੁੰਡਿਆਂ ਦੇ ਖਰਚੇ, ਬਿਜਲੀ ਦੇ ਖਰਚੇ, ਚਾਹ ਪਾਣੀ ਦੇ ਖਰਚੇ, ਖਰਚੇ ਨਹੀਂ ਪੂਰੇ ਨਿਕਲਦੇ ਹੈਗੇ। ਅੱਗੇ ਦਾ ਇਹ ਨਹੀਂ ਪਤਾ ਸਰਕਾਰ ਅੱਗੇ lockdown ਵਧਾ ਦੇ, ਲੋਕਾਂ ਦੇ ਮਨ 'ਚ ਡਰ ਪੈ ਗਿਆ ਵਾ। ਜਿਹੜੇ ਕਹਿੰਦੇ ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ, ਕੀ ਇੱਕ ਬਿਮਾਰੀ ਪਤਾ ਨਹੀਂ ਹੈ ਕਿ ਨਹੀਂ ਹੈ। ਜਿਹੜੇ ਹੁਣ ਕਿਸਾਨ ਜ਼ਿਮੀਂਦਾਰ ਉੱਥੇ ਦਿੱਲੀ ਧਰਨੇ ਤੇ ਬੈਠੇ ਆ, ਉੱਥੇ ਕਰੋਨਾ ਕਿੱਥੇ ਸੀਗਾ?
ਜੇ ਅਸੀਂ ਮਾਲ ਬਣਾ ਕੇ ਦੁਕਾਨ ਤੇ ਦਿੰਦੇ ਹਾਂ, ਸਾਡਾ ਮਾਲ ਵਿਕਦਾ ਨਹੀਂ, ਸਾਨੂੰ ਪੈਸੇ ਨਹੀਂ ਮਿਲਦੇ, ਰੋਟੀ ਪਾਣੀ ਦਾ ਵੀ ਅਸੀਂ ਬੇਮੋਹਤਾਜ ਹੋ ਗਏ ਹਾਂ।
2 ਘੰਟਿਆਂ ਦੇ ਵਿੱਚ ਅਸੀਂ ਕਿੰਨਾ ਕੁ ਕੰਮ ਕਰ ਲਾਂਗੇ? ਜੇ ਸਰਕਾਰ ਨੇ lockdown ਲਾਣਾ, ਕੁਝ ਕਈਆਂ ਬਾਰੇ ਸੋਚਿਆ, ਕਈ ਰੇਹੜੀਆਂ ਨੇ। ਜੇਕਰ ਤੁਸੀਂ ਅੱਧੀ ਦਿਹਾੜੀ ਕਿੰਨੇ ਬੰਦ ਕਰਨ ਦੇ ਨਾਲ ਚੈਨ ਟੁੱਟਦੀ ਏ। ਇਸ ਕਰਕੇ ਸਰਕਾਰ ਜਿਹੜੇ ਫੈਸਲੇ ਲੈਂਦੀ ਏ, ਕਮ ਸੇ ਕਮ ਕੁਝ ਸੋਚ ਸਮਝ ਕੇ ਫੈਸਲੇ ਲਿਆ ਕਰੇ।
ਹੁਣ 4:30 ਹੁੰਦੇ ਆ, ਡੰਡਾ ਲਗੇ ਪਹੁੰਚ ਜਾਂਦੇ ਪੁਲਿਸ ਵਾਲਾ, 5 ਵਜੇ ਬੰਦ ਕਰੋ, ਬੰਦ ਕਰੋ, ਬੰਦ ਕਰੋ। 6 ਵਜੇ ਜੀ ਕਰੋਨਾ ਆ ਗਿਆ, ਉੱਡਦਾ ਮੈਂ ਕਰੋਨਾ ਕਿੱਥੇ? ਚਲੋ ਸੰਡੇ ਬੰਦ ਕਰਤਾ, ਜੋ ਸ਼ਨੀਵਾਰ ਫੇਰ ਬੰਦ ਕਰਤਾ ਉਹਨਾਂ ਨੇ।
4, 4:30 ਭਾਜੜਾਂ ਪੈ ਜਾਂਦੀਆਂ ਵੀ ਚਲੋ ਜੀ ਦੁਕਾਨਾਂ ਬੰਦ ਕਰੋ ਤੇ ਆਪਦੇ ਆਪਦੇ ਘਰਾਂ ਨੂੰ ਚਲੋ। ਉਹ ਵੀ ਦੁਪਹਿਰ ਦਾ ਟਾਈਮ ਹੈ, ਅੱਜ ਕੱਲ੍ਹ ਬਹੁਤ ਗਰਮੀ ਹੈ, 40 ਡਿਗਰੀ ਟੈਂਪਰੇਚਰ ਕ੍ਰਾਸ ਕਰ ਗਿਆ ਵਾ।
SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਤੁਹਾਡੇ ਨਾਲ ਰਕੇਸ਼। ਅੱਜ ਜਿਹੜਾ ਵਪਾਰੀਆਂ ਦਾ ਅਸਲ ਦੇ ਵਿੱਚ ਦੁੱਖ ਆ, ਅੱਜ ਅਸੀਂ ਉਹ ਤੁਹਾਨੂੰ ਦਿਖਾਵਾਂਗੇ ਔਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਜਿਹੜੀ ਸਰਕਾਰ ਦੀ ਗਾਈਡਲਾਈਨ ਦੇ ਹਿਸਾਬ ਦੇ ਨਾਲ ਕਿੰਨੇ ਕੁ ਖੁਸ਼ ਨੇ ਔਰ ਕਿੰਨੇ ਕੁ ਪਰੇਸ਼ਾਨ ਨੇ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਮਤਲਬ ਜਿਹੜਾ ਇਸ ਟਾਈਮ ਦੁਕਾਨਾਂ ਤੇ ਅਸਰ ਪੈ ਰਿਹਾ ਆ ਮਾਰਕੀਟ ਦੇ ਉੱਤੇ, ਜਿਵੇਂ ਸਰਕਾਰ ਦੀ ਗਾਈਡਲਾਈਨ ਆਈ ਆ ਕਿ 6 ਵਜੇ ਪੂਰੀਆਂ ਦੁਕਾਨਾਂ ਬੰਦ, ਯਾਨੀ ਕਿ 5 ਵਜੇ ਹੀ ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਇਹ ਕਿੰਨਾ ਕੁ ਫਰਕ ਪਿਆ ਇਸ ਮਾਰਕੀਟ ਤੇ?
ਬਹੁਤ ਜ਼ਿਆਦਾ ਫਰਕ ਪਿਆ। ਦੁਕਾਨਦਾਰ ਬੋਣੀ ਨਹੀਂ ਕਰਦੇ ਹੈਗੇ। ਮੁੰਡਿਆਂ ਦੇ ਖਰਚੇ, ਬਿਜਲੀ ਦੇ ਖਰਚੇ, ਚਾਹ ਪਾਣੀ ਦੇ ਖਰਚੇ, ਖਰਚੇ ਨਹੀਂ ਪੂਰੇ ਨਿਕਲਦੇ ਹੈਗੇ। ਵਪਾਰੀ ਆਉਂਦਾ ਹੀ ਨਹੀਂ ਡਰਦਾ, ਵਪਾਰੀ ਡਰ ਗਿਆ ਵੀ ਅੱਗੇ ਤਰ੍ਹਾਂ lockdown ਨਾ ਲੱਗ ਜੇ। ਜਿਹੜੇ ਸ਼ਨੀ ਐਤਵਾਰ ਦਾ ਕਹਿਤਾ ਇਹਨਾਂ ਨੇ lockdown ਲੱਗ ਜਾਣਾ ਵਾ। ਅੱਗੇ ਦਾ ਇਹ ਨਹੀਂ ਪਤਾ ਸਰਕਾਰ ਅੱਗੇ lockdown ਵਧਾ ਦੇ, ਲੋਕਾਂ ਦੇ ਮਨ 'ਚ ਡਰ ਪੈ ਗਿਆ ਵਾ। ਲੋਕ ਪੈਸਾ ਖਰਚਣ ਨੂੰ ਡਰਦੇ ਆ ਵੀ ਸੇਵਿੰਗ ਕਰੀਏ, ਰੋਟੀ ਦੇ ਲਾਲੇ ਪਏ ਪਏ ਆ ਇਸ ਵੇਲੇ।
ਗੱਲ ਕੀਤੀ ਜਾਵੇ ਜਿਹੜੀ ਸਰਕਾਰ ਦੀ ਜਿਹੜੀ ਇਹ ਨਵੀਂ ਗਾਈਡਲਾਈਨ ਆਈ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਕੀ ਜਿਵੇਂ ਸੇਲ ਦੇ ਉੱਤੇ ਜਿਹੜਾ ਫਰਕ ਪਿਆ ਆ, ਉਹ ਕਿੰਨਾ ਕੁ ਫਰਕ ਪਿਆ? ਜਿੱਦਾਂ ਪਹਿਲਾਂ ਤੁਹਾਡੀ ਸੇਲ ਸੀਗੀ, ਇਸ ਟਾਈਮ ਕਿੰਨੀ ਹੈ ਜਿਹੜੀ 6 ਵਜੇ 5 ਵਜੇ ਪੂਰੀ ਤਰ੍ਹਾਂ ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਉਹਨੂੰ ਲੈ ਕੇ ਦੁਕਾਨਦਾਰ ਇਸ ਟਾਈਮ ਕੀ ਸੋਚ ਰਹੇ ਨੇ?
lockdown ਦੇ ਜਿਹੜਾ ਇਹ 5 ਵਜੇ ਦਾ ਕਰਤਾ ਵਾ, ਪਹਿਲਾਂ 8 ਵਜੇ ਸੀਗਾ, ਫਿਰ 5 ਵਜੇ ਕਰਤਾ, ਉਹਦੇ ਤੇ ਬਹੁਤ ਜ਼ਿਆਦਾ ਫਰਕ ਪੈ ਗਿਆ। ਲੋਕਾਂ ਦਾ ਪੈਸਾ ਖਰਚਣ ਨੂੰ ਜੀਅ ਨਹੀਂ ਕਰਦਾ ਪਿਆ। ਜਿਹੜੇ ਕਹਿੰਦੇ ਕੱਲ੍ਹ ਨੂੰ ਪਤਾ ਨਹੀਂ ਕੀ ਹੋਣਾ, ਕੀ ਇੱਕ ਬਿਮਾਰੀ ਪਤਾ ਨਹੀਂ ਹੈ ਕਿ ਨਹੀਂ ਹੈ, ਬਿਮਾਰੀ ਦਾ ਡਰ ਪਾਇਆ ਪਿਆ। ਲੋਕ ਆਪਦੇ ਇਲਾਜ ਲਈ ਕਰਨਗੇ, ਕੀ ਕਰਨਗੇ ਲੋਕ, ਕੋਈ ਕਿਸੇ ਨੂੰ ਸਮਝ ਨਹੀਂ ਲੱਗਦੀ ਪਈ ਕੀ ਕਰਨਾ ਵਾ।
ਜਿਹੜੀ ਸਰਕਾਰ ਦੀ ਗਾਈਡਲਾਈਨ ਦੇ ਹਿਸਾਬ ਦੇ ਨਾਲ ਜੇ ਅਗਰ ਗੱਲ ਕੀਤੀ ਜਾਵੇ, ਸਰਕਾਰ ਦਾ ਇਹ ਕਹਿਣਾ ਹੈ ਕਿ ਜਿਹੜੀ ਇਹ ਕਰੋਨਾ ਮਹਾਮਾਰੀ ਦਿਨ ਪੋ ਦਿਨ ਵੱਧਦੀ ਜਾ ਰਹੀ ਹੈ, ਇਹਦੀ ਜਿਹੜੀ ਚੈਨ ਆ ਸਿਰਫ ਔਰ ਸਿਰਫ ਇੱਦਾਂ ਹੀ ਤੋੜੀ ਜਾ ਸਕਦੀ ਹੈ ਦੁਕਾਨਾਂ ਬੰਦ ਕਰਕੇ।
ਅੱਗੇ ਤੇ 2 ਮਹੀਨੇ ਦੁਕਾਨਾਂ ਬੰਦ ਰੱਖੀਆਂ, ਕੀ ਹੋਇਆ? ਅੱਗੇ 2 ਮਹੀਨੇ ਦੁਕਾਨਾਂ ਬੰਦ ਰੱਖੀਆਂ, ਕੀ ਹੋਇਆ? ਕਿ lockdown 2 ਘੰਟੇ ਆਪਾਂ ਪਹਿਲਾਂ ਬੰਦ ਕਰਤਾ ਵਾ, ਇਹਦੇ ਨਾਲ ਕੀ ਹੋ ਜਾਏਗਾ? 2 ਘੰਟੇ ਪਹਿਲਾਂ ਬੰਦ ਕਰਨ ਨਾਲ ਲੋਕਾਂ ਦਾ ਕੰਮ ਕਾਰੋਬਾਰ ਜਿਹੜਾ ਰੇਹੜੀ ਫੜੀ ਵਾਲਿਆਂ ਦਾ, ਕੋਈ ਫਰੂਟ ਵਾਲੇ ਦਾ, ਕੋਈ ਖਾਣ ਪੀਣ ਵਾਲੇ ਦਾ, ਕੋਈ ਵੀ ਕਿਸੇ ਕਿਸਮ ਦਾ, ਉਹ ਸ਼ਾਮ ਨੂੰ ਤਾਂ ਸ਼ੁਰੂ ਹੁੰਦਾ ਵਾ। ਦਿਨੇ ਦਾ ਕੋਈ ਨਹੀਂ ਖਰੀਦਦਾ, ਸ਼ਾਮ ਨੂੰ ਲੋਕ ਖਰੀਦਦੇ ਆ, ਲੋਕ ਘਰ ਜਾਣ ਲੱਗੇ। ਸ਼ਾਮ ਨੂੰ ਉਧਰ 5 ਵਜੇ lockdown ਕਹਿਤਾ ਵੀ ਦੁਕਾਨਾਂ ਬੰਦ ਕਰ ਦਿਓ, 6 ਵਜੇ ਤੱਕ ਘਰੇ ਪਹੁੰਚੋ, ਲੋਕਾਂ ਨੂੰ ਆਪਦੇ ਭੱਜਣ ਦੇ ਪਈ ਜਾਂਦੇ, ਜਾਮ ਲੱਗ ਜਾਂਦੇ ਸੜਕਾਂ 'ਤੇ, ਬੁਰਾ ਹਾਲ ਹੋ ਜਾਂਦਾ।
ਸਰ, ਗੱਲ ਕੀਤੀ ਜਾਵੇ, ਤੁਸੀਂ ਮਾਰਕੀਟ ਦੇ ਪ੍ਰਧਾਨ ਹੋ, ਇਸ ਟਾਈਮ ਜਿਹੜੀ ਐਜ਼ ਏ ਫਰੈਂਡ ਤੁਸੀਂ ਡਿਸਕਸ ਕਰਦੇ ਹੋਵੋਗੇ, ਬਿਜ਼ਨਸਮੈਨ ਵਾਲੇ ਬਿਜ਼ਨਸਮੈਨ ਵੀ ਤੁਹਾਡੇ ਕੋਲ ਆਉਂਦੇ ਜਾਂਦੇ ਨੇ, ਇਹ ਦੁਕਾਨਦਾਰ ਕਿਤੇ ਨਾ ਕਿਤੇ ਡਿਸਕਸ ਕਰਦੇ ਹੋਣਗੇ। ਇਸ ਟਾਈਮ ਕੀ ਉਹਨਾਂ ਦੀ ਕਿਹੜੀ ਡਿਸਕਸ ਮੇਨ ਚੱਲਦੀ ਪਈ ਹੈ ਇਸ ਟਾਈਮ ਜਿਹੜੀ ਆ ਦੁਕਾਨਾਂ ਨੂੰ ਬੰਦ ਲੈ ਕੇ, ਔਰ ਜਿਹੜੀਆਂ ਦੁਕਾਨਾਂ ਦੀ ਜਿਹੜੀ ਰਿਟੇਲ ਸੇਲ ਸੀਗੀ ਜਾਂ ਕਰਾਊਡ ਜਿਹੜਾ ਸੀਗਾ ਕਸਟਮਰਾਂ ਦਾ, ਉਹ ਸ਼ਾਮ ਨੂੰ ਹੀ ਹੁੰਦਾ ਸੀਗਾ, ਉਸ ਸੰਬੰਧੀ ਵੀ ਕੋਈ ਡਿਸਕਸ ਹੁੰਦੀ ਹੈ ਆਪਸ ਵਿੱਚ?
ਰਿਟੇਲ ਵੀ ਸਾਰੀ ਕੋਈ ਵੀ ਕੰਮ ਆ, ਇਹ ਤਾਂ ਹੋਲਸੇਲ ਆ, ਦਿਨੇ ਸ਼ੁਰੂ ਹੁੰਦਾ ਸੀ, ਰਿਟੇਲ ਕਾਊਂਟਰ ਆ, ਕੁਝ ਵੀ ਆ, ਸ਼ਾਮ ਨੂੰ ਹੀ ਚੱਲਦੇ ਸੀਗੇ। ਸ਼ਾਮ ਨੂੰ ਦੁਕਾਨਾਂ ਬੰਦ ਹੋ ਗਈਆਂ, ਲੋਕ ਘਰੋਂ ਬਾਹਰ ਨਹੀਂ ਨਿਕਲ ਸਕਦੇ ਤੇ ਕੰਮ ਕੀ ਚੱਲੂਗਾ? ਹੋਲਸੇਲ ਕਿੱਥੋਂ ਚੱਲੂਗਾ? ਜਿਹੜੀ ਸਾਡੀ ਜ਼ੀਰੋ ਸੇਲ ਹੋ ਗਈ ਇਸ ਵੇਲੇ। ਜਿਹੜੇ ਚਾਹ ਪਾਣੀ ਦਾ ਖਰਚਾ, ਬਿਜਲੀ ਦਾ ਬਿੱਲ ਪੱਲਿਓਂ ਪੈ ਰਿਹਾ, ਮੁੰਡਿਆਂ ਦੀਆਂ ਤਨਖਾਹਾਂ ਤਾਂ ਪੈਣੀਆਂ ਹੀ ਪੈਣੀਆਂ ਨੇ, ਚਾਹ ਪਾਣੀ ਦਾ ਖਰਚਾ ਵੀ ਨਹੀਂ ਨਿਕਲਦਾ ਪਿਆ ਜਿਹੜੀ ਦੁਕਾਨ ਤੇ ਚਾਹ ਪੀਂਦੇ ਆ ਮੁੰਡੇ ਜਾਂ ਆਪ ਪੀਂਦੇ।
ਗੱਲ ਕੀਤੀ ਜਾਵੇ ਜਿਹੜੀ ਪਿਛਲੇ ਵਾਰ 8 ਵਜੇ ਦੀ ਜਿਹੜੀ ਟਾਈਮਿੰਗ ਸੀਗੀ, ਉਹਨੂੰ ਲੈ ਕੇ ਵਪਾਰੀ ਵਰਗ ਦੇ ਅੰਦਰ ਉਦੋਂ ਵੀ ਕਿਤੇ ਨਾ ਕਿਤੇ ਰੋਸ ਦੇਖਣ ਨੂੰ ਮਿਲਦਾ ਸੀ ਕਿ 8 ਵਜੇ ਦਾ ਜਿਹੜਾ ਟਾਈਮ ਆ ਉਹ ਗਲਤ ਆ, ਲੇਕਿਨ ਹੁਣ ਤਾਂ 5 ਵਜੇ ਦਾ ਹੀ ਕਰ ਦਿੱਤਾ, ਕਿਉਂਕਿ 5 ਵਜੇ ਹੀ ਦੁਕਾਨਾਂ ਬੰਦ ਕਰਾਈਆਂ ਜਾਂਦੀਆਂ ਪ੍ਰਸ਼ਾਸਨ ਵੱਲੋਂ।
8 ਵਜੇ ਦਾ ਕੁਛ ਹੱਦ ਤੱਕ ਫਿਰ ਵੀ ਠੀਕ ਸੀਗਾ, ਇਹ 5 ਵਜੇ ਦਾ ਬਹੁਤ ਜ਼ਿਆਦਾ ਗਲਤ ਟਾਈਮ ਕਰਤਾ ਇਹਨਾਂ ਨੇ। ਇਹਦੇ ਵਿੱਚ ਨੁਕਸਾਨ ਹੀ ਨੁਕਸਾਨ। ਹੁਣ ਪਹਿਲਾਂ ਸੰਡੇ ਦਾ lockdown ਸੀ, ਇਸ ਹਫਤੇ ਸ਼ਨੀ ਐਤਵਾਰ ਦਾ ਲਾਤਾ। ਹੁਣ ਲੋਕਾਂ 'ਚ ਇਹ ਅਫਵਾਹ ਆ ਗਈ ਹੈ ਵੀ 15 ਦਿਨ ਲਈ lockdown ਲੱਗ ਜਾਣਾ ਵਾ, 15 ਦਿਨ ਲਈ lockdown ਲੱਗ ਜਾਣਾ। ਲੋਕਾਂ ਦਾ ਧਿਆਨ ਹੀ ਹੈ ਨਹੀਂ ਕਾਰੋਬਾਰ 'ਚ। ਲੋਕਾਂ ਨੂੰ ਇਹ ਹੈ ਵੀ ਜੇ ਕੋਈ ਪੈਸੇ ਹੈਗੇ ਦੋ ਕੋਲ ਸਾਂਭ ਲਓ।
ਜੇ ਗੱਲ ਕੀਤੀ ਜਾਵੇ, ਜੇ ਜਿਹੜੇ ਵਪਾਰੀ ਜਿਹੜੇ ਬਾਹਰੋਂ ਆਉਂਦੇ ਸੀਗੇ, ਜਿੱਦਾਂ ਮੰਨ ਲਓ ਲੁਧਿਆਣੇ ਤੋਂ ਬਾਹਰ ਦੇ ਸ਼ਹਿਰਾਂ ਦੇ ਵਿੱਚੋਂ ਆਉਂਦੇ ਸੀ, ਉਹ ਇਸ ਮਾਰਕੀਟ ਨੂੰ ਜ਼ਿਆਦਾ ਮੰਨ ਲਓ ਆਉਂਦੇ ਸੀਗੇ, ਜ਼ਿਆਦਾਤਰ ਇਸ ਪਹਿਲ ਦੇ ਆਧਾਰ 'ਤੇ ਦੇਖਿਆ ਜਾਂਦਾ ਸੀ ਕਿ ਇਹ ਕੋਈ ਵੀ ਦੁਕਾਨਦਾਰ ਆ ਇਸ ਮਾਰਕੀਟ ਦੇ ਵਿੱਚੋਂ ਹੀ ਸਮਾਨ ਚੱਕ ਕੇ ਆਪਣਾ ਲੈ ਕੇ ਜਾਂਦਾ ਸੀ। ਹੋਲਸੇਲ ਮਾਰਕੀਟ ਹੈ ਇੱਕ ਤਰ੍ਹਾਂ ਦੀ। ਇਸ ਟਾਈਮ ਕੀ ਹਾਲਾਤ ਨੇ ਵਪਾਰੀਆਂ ਨੂੰ ਲੈ ਕੇ?
ਜਿਹੜਾ ਬਾਹਰੋਂ ਵਪਾਰੀ ਆਣਾ, ਅਗਲਾ ਸਵੇਰੇ ਜਲਦੀ ਆ ਜਾਂਦਾ ਸੀ, ਸ਼ਾਮ ਨੂੰ ਰਾਤ ਨੂੰ 9-10 ਵਜੇ ਤੱਕ ਆਪਦੀ ਪਰਚੇਜਿੰਗ 8 ਵਜੇ ਤੱਕ, 9 ਵਜੇ ਕਰਕੇ ਰਾਤ ਨੂੰ ਜਾਣ ਦੀ ਕਰਦਾ ਸੀ। ਹੁਣ ਵਪਾਰੀ ਨੂੰ ਡਰ ਹੀ ਇੰਨਾ ਪੈ ਗਿਆ, ਪਤਾ ਨਹੀਂ ਕੀ ਬਣਨਾ ਕੀ ਆ।
ਕੀ ਉਹ ਇਨਵੈਸਟ ਕਰਨ ਤੋਂ ਡਰਦੇ ਨੇ?
ਡਰ ਰਹੇ ਇਸ ਵੇਲੇ, ਪੂਰਾ ਡਰ ਰਿਹਾ, ਕੋਈ ਪੈਸਾ ਖਰਚ ਕੇ ਰਾਜੀ ਨਹੀਂ।
ਕੋਈ ਵਪਾਰੀ ਕਿਸੇ ਨੂੰ ਪੈਸਾ ਦੇਣ ਲੈਣ ਭੁਗਤਾਨ ਕੋਈ ਨਹੀਂ ਕਰ ਰਿਹਾ। ਸਭ ਡਰਦੇ ਪਏ ਆ, ਪਤਾ ਨਹੀਂ ਕੀ ਬਣਨਾ ਵਾ।
ਗੱਲ ਕੀਤੀ ਜਾਵੇ ਜਿਹੜੇ ਸਰਕਾਰ ਦੇ ਜਿਹੜੀ ਹੁਣ 2 ਦਿਨਾਂ ਦਾ lockdown ਲਗਾ ਦਿੱਤਾ ਗਿਆ, ਸ਼ਨੀਵਾਰ ਤੇ ਐਤਵਾਰ ਦਾ, ਉਹਦੇ ਨਾਲ ਤੁਸੀਂ ਕਿੰਨੀ ਕੁ ਸਰਕਾਰ ਦੀ ਗਾਈਡਲਾਈਨ ਦੇ ਨਾਲ ਐਗਰੀ ਹੋ?
ਇਹ ਬਿਲਕੁਲ ਨੁਕਸਾਨ ਹੀ ਕਰ ਰਹੀ ਹੈ ਸਰਕਾਰ। ਜਿਹੜੇ ਹੁਣ ਕਿਸਾਨ ਜ਼ਿਮੀਂਦਾਰ ਉੱਥੇ ਦਿੱਲੀ ਧਰਨੇ ਤੇ ਬੈਠੇ ਆ, ਉੱਥੇ ਕਰੋਨਾ ਕਿੱਥੇ ਸੀਗਾ? ਉੱਥੇ 3 ਮਹੀਨੇ ਲੋਕਾਂ ਨੂੰ ਬੈਠੇ ਨੂੰ ਹੋ ਗਏ ਜ਼ਿਮੀਂਦਾਰਾਂ ਨੂੰ, ਉੱਥੇ ਕਰੋਨਾ ਆਇਆ ਨਹੀਂ, ਇੱਕ ਵੀ ਬੰਦਾ ਉੱਥੇ ਕਰੋਨਾ ਨਾਲ ਮਰਿਆ? ਕਲਕੱਤੇ ਵੈਸਟ ਬੰਗਾਲ 'ਚ ਉਹਦੇ ਇਲੈਕਸ਼ਨ ਸੀ, ਉੱਥੇ ਬੰਦਾ ਕੋਈ ਕੀ ਹੋਇਆ? ਹੁਣ ਜਦੋਂ ਉੱਥੇ ਇਲੈਕਸ਼ਨ ਹੋ ਗਈ ਆ, ਉੱਥੇ ਹੁਣ ਕਰੋਨਾ ਦੇ ਦੂਜਾ ਬੰਦਾ, ਹਰ ਦੂਜਾ ਬੰਦਾ ਕਰੋਨਾ ਪੋਜ਼ੀਟਿਵ ਕੱਢੀ ਜਾ ਰਹੇ ਆ। ਹੁਣ ਆਪਣੇ ਵੀ 6 ਮਹੀਨਿਆਂ ਨੂੰ ਇਲੈਕਸ਼ਨ ਆ punjab 'ਚ, ਹੁਣ ਕਰੋਨਾ ਛੁੱਟੀ ਤੇ ਚਲੇ ਜਾਣਾ। 2 ਮਹੀਨਿਆਂ ਨੂੰ ਕਰੋਨਾ ਛੁੱਟੀ ਤੇ ਚਲੇ ਜਾਣਾ, ਇਲੈਕਸ਼ਨ ਚੋਣ ਜਾਬਤਾ ਲੱਗ ਜਾਣਾ ਵਾ। 8 ਮਹੀਨੇ ਹੀ ਰਹਿ ਗਏ ਨਾ ਇਲੈਕਸ਼ਨ 'ਚ, ਕਰੋਨਾ ਛੁੱਟੀ ਤੇ ਚਲੇ ਜਾਣਾ ਵਾ, ਉਦੋਂ ਕਰੋਨਾ ਕਿੱਥੇ ਜਾਊਗਾ?
ਕਿਤੇ ਨਾ ਕਿਤੇ ਦੁਕਾਨਦਾਰਾਂ ਦੇ ਅੰਦਰ ਸਰਕਾਰ ਦੀ ਜਿਹੜੀ ਗਾਈਡਲਾਈਨ ਆ ਉਹਨੂੰ ਇੱਕ ਲੈ ਕੇ ਇੱਕ ਰੋਸ ਦੇਖਣ ਨੂੰ ਮਿਲ ਰਿਹਾ ਆ। ਤਸਵੀਰਾਂ ਤੁਹਾਡੇ ਸਾਹਮਣੇ ਹੀ ਨੇ ਔਰ ਮਾਰਕੀਟ ਦਾ ਇਸ ਟਾਈਮ ਕੀ ਹਾਲਾਤ ਆ ਔਰ ਵਪਾਰੀ ਵਰਗ ਕਿੰਨਾ ਕੁ ਪਰੇਸ਼ਾਨ ਆ। ਅਸੀਂ ਰੋਜ਼ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਕਿ ਜਿਹੜੀਆਂ 5 ਵਜੇ ਦੁਕਾਨਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ, ਉਹ ਤਸਵੀਰਾਂ ਦਿਖਾਉਂਦੇ ਆ। ਰੇਹੜੀ ਬੜੀ ਵਾਲੇ ਕਿੰਨੇ ਕੁ ਪਰੇਸ਼ਾਨ ਨੇ। ਇਸ ਸੰਬੰਧ ਵਿੱਚ ਸਾਡੇ ਨਾਲ ਹੋਰ ਵੀ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਜਿਹੜੀਆਂ ਨਵੀਂ ਗਾਈਡਲਾਈਨ ਆਈ ਆ, ਉਹਦੇ ਨਾਲ ਕਿੰਨਾ ਕੁ ਐਗਰੀ ਹੋ ਤੁਸੀਂ?
ਐਗਰੀ ਤਾਂ ਬਿਲਕੁਲ ਨਹੀਂ ਹੈਗੇ ਜੀ ਅਸੀਂ, ਕਿਉਂਕਿ ਜੇ ਸਾਰਿਆਂ ਦਾ, ਛੋਟੇ ਬੰਦਿਆਂ ਦਾ ਕੰਮ ਚੱਲੇਗਾ ਉਹਦੇ ਨਾਲ ਤਾਂ ਹੀ ਅਸੀਂ ਵੀ ਮਜ਼ਦੂਰ ਬੰਦੇ ਆਪਣਾ ਕੰਮ ਕਰਾਂਗੇ।
ਤੁਹਾਡੇ ਨਾਲ ਦੀ
ਜੇ ਅਸੀਂ ਮਾਲ ਬਣਾ ਕੇ ਦੁਕਾਨ 'ਤੇ ਦਿੰਦੇ ਹਾਂ, ਸਾਡਾ ਮਾਲ ਵਿਕਦਾ ਨਹੀਂ, ਸਾਨੂੰ ਪੈਸੇ ਨਹੀਂ ਮਿਲਦੇ। ਇਸ ਕਰਕੇ ਅਸੀਂ ਇੰਨੇ ਕੁ ਪਰੇਸ਼ਾਨ ਹਾਂ। ਅੱਗੇ ਮਾਲ ਅਸੀਂ ਦਿੰਦੇ ਪਿੱਛੋਂ ਸੀ ਅਤੇ ਪਹਿਲਾਂ ਹੀ ਸਰਦਾਰ ਜੀ ਸਾਨੂੰ ਆ ਕੇ ਪੈਸੇ ਕੱਢ ਕੇ ਫੜਾ ਦਿੰਦੇ ਸੀ ਵੀ ਸਰਦਾਰ ਜੀ ਮਾਲ ਇਹ ਬਣਾਓ, ਇਹ ਡਿਜ਼ਾਇਨ ਬਣਾਓ ਅਤੇ ਸਾਨੂੰ ਮਾਲ ਦਿਓ, ਅਤੇ ਤਾਂ ਹੀ ਸਾਡਾ ਵੀ ਸਾਰਾ ਦਾਰਮਦਾਰ ਚੱਲੇਗਾ। ਇਸ ਕਰਕੇ ਅਸੀਂ ਲੋਕ ਅੱਗੋਂ ਮਜ਼ਦੂਰਾਂ ਕੋਲੋਂ ਕੰਮ ਕੀ ਕਰਵਾਈਏ ਜੇ ਅੱਗੋਂ ਸਾਨੂੰ ਨਾ ਤਾਂ ਸਾਡਾ ਮਾਲ ਵਿਕੇ ਅਤੇ ਨਾ ਹੀ ਸਾਨੂੰ ਪੈਸੇ ਮਿਲਣ। ਇਸ ਕਰਕੇ ਸਾਡਾ ਰੋਟੀ ਪਾਣੀ ਦਾ ਵੀ ਅਸੀਂ ਬੇਮੁਹਤਾਜ ਹੋ ਗਏ ਹਾਂ। ਰੋਟੀ ਪਾਣੀ ਵੀ ਸਾਡਾ ਦੁਸ਼ਵਾਰ ਹੋ ਗਿਆ, ਪਰ ਕਰੀਏ ਕੀ, ਕਿਹਨੂੰ ਜਾ ਕੇ ਕਹੀਏ? ਇੰਨੇ ਕੁ ਅਸੀਂ ਪਰੇਸ਼ਾਨ ਹਾਂ। ਜੇ ਅਸੀਂ ਕਿਸੇ ਕੋਲੋਂ ਪੈਸੇ ਲੈਣੇ ਆ ਤਾਂ ਉਹਨੂੰ ਆਪਾਂ ਕਹਿ ਵੀ ਨਹੀਂ ਸਕਦੇ। ਜੇ ਉਹਨੂੰ ਕਿੱਦਾਂ, ਅਸੀਂ ਵੀ ਉਹਨੂੰ ਕਿੱਦਾਂ ਕਹੀਏ ਜੇ ਉਹ ਅੱਗੇ ਸਾਨੂੰ ਬਗੈਰ ਕਹੇ ਤੋਂ ਹੀ ਪੈਸੇ ਮਿਲਦੇ ਸੀਗੇ ਅਤੇ ਅਸੀਂ ਖੁਸ਼ੀ ਨਾਲ ਕੰਮ ਕਰਦੇ ਸੀ, ਕੱਪੜਾ ਲਿਆਉਂਦੇ ਸੀ, ਮਟੀਰੀਅਲ ਲਿਆਉਂਦੇ ਸੀ, ਲੇਬਰ ਕੋਲੋਂ ਲੇਬਰ ਕਰਵਾਉਂਦੇ ਸੀ, ਕੁਛ ਲੇਬਰ ਆਪ ਕਰਦੇ ਸੀ ਅਤੇ ਸ਼ਾਮ ਨੂੰ ਸਾਡੀ ਰੋਟੀ ਇੰਨੀ ਕੁ ਵਧੀਆ ਚੱਲਦੀ ਸੀ ਕਿ ਅਸੀਂ ਆਪਣੀ ਲਾਈਫ ਤੋਂ ਬਿਲਕੁਲ ਸੰਤੁਸ਼ਟ ਸੀ। ਅਤੇ ਹੁਣ ਸਾਡੇ ਜਿਹੜੇ ਸਾਡੇ ਕੋਲ ਵਰਕਰ ਕੰਮ ਕਰਦੇ ਹੈ, ਉਹ ਵੀ ਵਿਚਾਰੇ ਰੋਂਦੇ ਹੈ, ਕਲਪਦੇ ਹੈ। ਅਸੀਂ ਕੀ ਕਰੀਏ? ਅਸੀਂ ਵਿਆਜ 'ਤੇ ਫੜ ਫੜ ਕੇ ਵੀ ਪੈਸੇ ਉਹਨਾਂ ਨੂੰ ਦਿੰਦੇ ਹਾਂ ਅਤੇ ਸਾਡਾ ਮਤਲਬ ਕਿ ਵੱਸ ਨਹੀਂ ਚੱਲ ਰਿਹਾ। ਇੱਥੋਂ ਤੱਕ ਕਿ ਅਸੀਂ ਕਈਆਂ ਵਰਕਰਾਂ ਨੂੰ ਪੈਸੇ ਵਿਆਜ ਤੇ ਫੜ ਕੇ ਦਿੱਤੇ ਵੀ ਭਾਈ ਤੁਸੀਂ ਘਰ ਭੇਜ ਦਿਓ, ਚਲੋ ਤੁਹਾਡਾ ਖਰਚਾ ਚੱਲੇ। ਹੁਣ ਇੱਥੋਂ ਤੱਕ ਕੀ ਹੋ ਗਿਆ ਕਿ ਅਸੀਂ ਬਿਜਲੀ ਦੇ ਬਿੱਲ ਵੀ ਨਹੀਂ ਦੇਣ ਯੋਗ ਰਹੇ, ਤੇ ਕੀ ਕਰੀਏ ਦੱਸੋ?
ਸਰ, ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਦੇਖਿਆ ਜਾਵੇ ਜਿਹੜੀ ਲੇਬਰ ਸੀਗੀ, ਲੇਬਰ ਦੇ ਅੰਦਰ ਵੀ ਇਸ ਟਾਈਮ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਦੇਖ ਰਹੇ ਹਾਂ ਵੀ ਇਸ ਟਾਈਮ ਚਾਹੇ ਬੱਸ ਸਟੈਂਡ ਹੋਣ, ਚਾਹੇ ਰੇਲਵੇ ਸਟੇਸ਼ਨ ਹੋਣ, ਉਹ ਮੰਨ ਲਓ ਤਕਰੀਬਨ ਫੁੱਲ ਹੀ ਜਾ ਰਹੇ ਨੇ। ਕੋਈ ਯੂਪੀ ਬਿਹਾਰ ਜਾ ਰਿਹਾ, ਕੋਈ ਆਪਣੇ ਆਪਣੇ ਪਿੰਡਾਂ ਨੂੰ ਵਾਪਸ ਜਾ ਰਿਹਾ। ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ ਕਿ ਕਰੋਨਾ ਮਹਾਮਾਰੀ ਦੇ ਕਰਕੇ ਫੇਰ lockdown ਨਾ ਲੱਗ ਜਾਏ।
ਬਿਲਕੁਲ, ਦਹਿਸ਼ਤ ਤਾਂ ਉਹਨਾਂ ਦੇ ਵਿੱਚ ਇੰਨੀ ਹੈ ਕਿ ਉਹ ਦੇਖਿਆ ਨਹੀਂ ਜਾ ਸਕਦਾ। ਅਸੀਂ ਉਹਨਾਂ ਨੂੰ ਦੇਖ ਕੇ ਸਾਨੂੰ ਵੀ ਰੋਣਾ ਆਉਂਦਾ। ਅਸੀਂ ਆਪ ਖੁਦ ਰੋਂਦੇ ਹਾਂ, ਪਰ ਅਸੀਂ ਕਰੀਏ ਤੇ ਕਰੀਏ ਕੀ? ਕਿਹਨੂੰ ਜਾ ਕੇ ਕਹੀਏ, ਕਿਹਦੇ ਅੱਗੇ ਫਰਿਆਦ ਸੁਣਾਈਏ? ਕੋਈ ਸਾਡੀ ਸੁਣਦਾ ਹੀ ਨਹੀਂ। ਸਾਡੀ ਫਰਿਆਦ ਤਾਂ ਸਿਰਫ ਰੱਬ ਹੀ ਸੁਣੇਗਾ, ਹੋਰ ਕੀ ਕਰ ਸਕਦੇ ਹਾਂ ਅਸੀਂ? ਜਿਹਦੇ ਕੋਲੋਂ ਲੈਣੇ ਆ ਉਹਨੂੰ ਵੀ ਨਹੀਂ ਆਪਾਂ ਕੁਝ ਕਹਿ ਸਕਦੇ, ਕਿਉਂਕਿ ਉਹਨਾਂ ਨੇ ਸਾਡੇ ਨਾਲ ਬਹੁਤ ਹੀ ਵਧੀਆ ਅੱਗੇ ਰਸੂਖ ਰੱਖਿਆ, ਸਾਨੂੰ ਐਨ ਇਨ ਟਾਈਮ ਤੇ ਪੈਸੇ ਦਿੰਦੇ ਨੇ।
ਗੱਲ ਕੀਤੀ ਜਾਵੇ, ਤੁਸੀਂ ਕਿੰਨਾ ਕੁ ਆਪਣੇ ਜਿਹੜੇ ਬਿਜ਼ਨਸ ਦੇ ਵਿੱਚ ਇਨਵੈਸਟ ਕੀਤਾ ਹੋਇਆ ਹੈ? ਕੱਪੜੇ ਦਾ ਕੰਮ ਹੈ ਆਪਣਾ?
ਹਾਂ, ਬਿਲਕੁਲ, ਆਪਣਾ ਦੋ ਤਿੰਨ ਆਈਟਮਾਂ ਬਣਾਈ ਦੀਆਂ ਸਿਲਾਈ ਕਰਕੇ, ਕੁਛ ਆਪ ਮਿਹਨਤ ਕਰਦੇ ਹਾਂ, ਕੁਛ ਲੇਬਰ ਕੋਲੋਂ ਮਿਹਨਤ ਕਰਾਉਂਦੇ ਹਾਂ, ਕੱਪੜਾ ਮੁੱਲ ਲਿਆਉਂਦੇ ਹਾਂ, ਲਿਆ ਕੇ ਅੱਗੇ ਮਾਲ ਵੇਚ ਦਿੰਦੇ ਹਾਂ, ਫਿਰ ਲੇਬਰ ਨੂੰ ਲੇਬਰ ਦੇ ਦਿੰਦੇ ਹਾਂ, ਫਿਰ ਕੱਪੜਾ ਲੈ ਆਉਂਦੇ ਹਾਂ। ਇੱਦਾਂ ਕਰਕੇ ਸਾਡਾ ਜੀਵਨ ਦਾ ਨਿਰਵਾਹ ਚੱਲ ਰਿਹਾ ਹੈ। ਇਸ ਕਰਕੇ ਅਸੀਂ ਤਾਂ ਬਹੁਤ ਹੀ ਪਰੇਸ਼ਾਨ।
ਜਿੰਨਾ ਤੁਸੀਂ ਇਨਵੈਸਟ ਕੀਤਾ ਹੋਇਆ, ਕਿ ਹੁਣ ਉਨਾ ਖਰਚਾ ਨਿਕਲ ਰਿਹਾ ਵਾ?
ਬਿਲਕੁਲ ਖਰਚਾ ਨਹੀਂ ਨਿਕਲ ਰਿਹਾ। ਜੇ ਇਨਵੈਸਟ ਜਿੰਨਾ ਕੀਤਾ ਥੋੜ੍ਹਾ ਥੋੜ੍ਹਾ, ਇੰਨਾ ਤਾਂ ਮਾਲ ਮਤਲਬ ਕਿ ਸਾਡੇ ਘਰ ਬਚਿਆ ਹੋਇਆ ਪਿਆ ਹੁੰਦਾ, ਜਿਹੜਾ ਕੋਈ ਕੋਈ ਆਰਡਰ ਦੇਗਾ ਉਹਨੂੰ ਉਸ ਟਾਈਮ ਚੀਜ਼ ਦੇਵਾਂਗੇ।
ਬਿਲਕੁਲ, ਸਰਕਾਰ ਦੀ ਗਾਈਡਲਾਈਨ ਦੇ ਨਾਲ ਜਿੱਥੇ ਵਪਾਰੀ ਵਰਗ ਸਹਿਮਤ ਵੀ ਆ ਔਰ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਜਤਾਈ ਜਾ ਰਹੀ ਹੈ ਕਿ lockdown ਨਾ ਲੱਗੇ, lockdown ਦੇ ਨਾਲ ਜਿਹੜੇ ਕਈ ਘਰ ਆ ਉਹ ਤਬਾਹ ਹੋ ਜਾਣਗੇ, ਕਿਉਂਕਿ ਜੇ ਲੇਬਰ ਵਰਕ ਕਰੇਗੀ ਤਾਂ ਹੀ ਕੁਝ ਖਾਏਗੀ।
ਹਾਂਜੀ ਸਰ।
ਕਿੰਨੇ ਕੁ ਮਤਲਬ ਕਿਵੇਂ ਦੇਖਦੇ ਹੋ ਤੁਸੀਂ ਜਿਹੜੀ ਸਰਕਾਰ ਦੀ ਨਵੀਂ ਗਾਈਡਲਾਈਨ ਆਈ ਆ ਉਹਨੂੰ, ਮਤਲਬ ਜਿੱਦਾਂ 5 ਵਜੇ ਦੁਕਾਨਾਂ ਬੰਦ ਕਰਵਾਉਣ ਨੂੰ ਕਿਹਾ ਗਿਆ ਵਾ, ਇਹ ਕਿਵੇਂ ਦੇਖਦੇ ਹੋ, ਕਿੰਨਾ ਕੁ ਫਰਕ ਪਿਆ ਮਾ?
ਸਰ, ਸਾਨੂੰ ਤੇ 2-3 ਘੰਟੇ ਕੰਮ ਕਰਨੇ ਮਿਲਿਆ। ਅਸੀਂ ਸਵੇਰੇ 10 ਵਜੇ ਆਉਂਦੇ ਹਾਂ, 11, 11:30 ਤੱਕ ਦੁਕਾਨ ਲੱਗਦੀ ਏ, ਤਾਂ ਮਤਲਬ 12, 1, 1:30 ਵਜੇ ਤੱਕ ਕੰਮ ਕੀਤਾ, 2 ਵਜੇ ਤੱਕ, ਉਸ ਤੋਂ ਬਾਅਦ ਵਧਾਉਣਾ ਸ਼ੁਰੂ ਕਰ ਦਿਓ। 2 ਘੰਟਿਆਂ ਦੇ ਵਿੱਚ ਅਸੀਂ ਕਿੰਨਾ ਕੁ ਕੰਮ ਕਰ ਲਾਂਗੇ? ਆ ਦੇਖੋ, ਪੂਰਾ ਭੁਚਾਲਣਾ, ਸੂਰਜ ਦੇਖੋ ਕਿੰਨਾ ਕਿੰਨਾ ਉੱਪਰ ਚੜ੍ਹਿਆ ਹੈ, ਤੇ ਅਸੀਂ ਦੁਕਾਨਾਂ ਬੰਦ ਕਰਨ ਲੱਗ ਪਏ ਹਾਂ। ਜੇਕਰ ਅਸੀਂ ਇੱਦਾਂ ਹੀ ਕਰਾਂਗੇ, ਆਪਣੇ ਪਰਿਵਾਰ ਕਿੱਦਾਂ ਪਾਲਾਂਗੇ ਯਾਰ? ਸਰਕਾਰਾਂ ਨੂੰ ਸਮਝ ਨਹੀਂ ਆ ਰਹੀ ਕੀ ਕਰਨਾ ਕੀ ਨਹੀਂ। ਜੇ ਸਰਕਾਰ ਨੇ lockdown ਲਾਣਾ, ਕੁਛ ਕਈਆਂ ਬਾਰੇ ਸੋਚੇ, ਕਈ ਰੇਹੜੀਆਂ ਨੇ ਜਾਂ ਰਾਤ ਨੂੰ ਖਾਣ ਵਾਲੇ ਨੇ, ਉਹਨਾਂ ਬਾਰੇ ਸੋਚੇ। ਜੇ ਅਗਰ lockdown ਲਗਾਉਣਾ ਹੀ ਚਾਹੁੰਦੀ ਸਰਕਾਰ, ਜੇਕਰ ਚਾਹੁੰਦੀ ਅੱਧੀ ਦਿਹਾੜੀ lockdown ਦਾ, ਤੇ ਸਰਕਾਰ ਨੂੰ ਚਾਹੀਦਾ ਕਿ 2 ਵਜੇ ਤੋਂ ਬਾਅਦ ਖੋਲ੍ਹ ਦੇਣ, 2 ਵਜੇ ਤੋਂ ਪਹਿਲਾਂ ਬੰਦ ਰੱਖਣ।
ਤਾਂ ਕਿ ਕਈਆਂ ਨੂੰ ਇਹਦਾ ਫਾਇਦਾ ਮਿਲੇਗਾ, ਜਿਹੜੇ ਸ਼ਾਮ ਨੂੰ ਰੇਹੜੀਆਂ ਲਗਾਉਂਦੇ ਨੇ ਜਾਂ ਕੁਝ ਕਰਦੇ ਨੇ, ਉਹਨਾਂ ਨੂੰ ਫਾਇਦਾ ਹੈਗਾ। ਸ਼ਾਮ ਨੂੰ ਜਦੋਂ ਗਰਮੀਆਂ ਦੇ ਦਿਨ ਨੇ, ਸਵੇਰੇ ਤੇ ਗਾਹਕ ਹੈ ਨਹੀਂ, ਸ਼ਾਮ ਨੂੰ ਗਾਹਕ ਨੇ ਆਉਣਾ ਤੇ ਸ਼ਾਮ ਨੂੰ ਕਦੇ ਬੰਦ ਕਰ ਦਿਓ।
ਸਰਕਾਰ ਦਾ ਇਹ ਕਹਿਣਾ ਆ ਕਿ ਜਿਹੜੀ ਕਰੋਨਾ ਮਹਾਮਾਰੀ ਦੀ ਜਿਹੜੀ ਇਹ ਚੈਨ ਆ, ਉਹਨੂੰ ਇਸੇ ਤਰ੍ਹਾਂ ਤੋੜਿਆ ਜਾ ਸਕਦਾ ਆ।
ਉਹ ਸਰ, ਇਸ ਤਰ੍ਹਾਂ ਕਿੱਦਾਂ ਤੋੜਿਆ ਜਾ ਸਕਦਾ, ਦੱਸੋ? ਜੇਕਰ ਤੁਸੀਂ ਅੱਧੀ ਦਿਹਾੜੀ ਕਹਿੰਦੇ ਬੰਦ ਕਰਨ ਦੇ ਨਾਲ ਚੈਨ ਟੁੱਟਦੀ ਏ, ਫਿਰ ਤੁਸੀਂ ਦੁਪਹਿਰ ਤੋਂ ਬਾਅਦ ਯਾਨੀ ਕਿ ਖੋਲ੍ਹ ਦਿਓ, ਸਵੇਰੇ ਬੰਦ ਕਰ ਦਿਓ। ਜੇਕਰ ਚੈਨ ਹੀ ਤੋੜਨੀ, ਅੱਧੀ ਦਿਹਾੜੀ ਤੁਹਾਨੂੰ ਚਾਹੀਦੀ ਹੈ ਨਾ, ਅੱਧੀ ਦਿਹਾੜੀ ਸਵੇਰੇ 2 ਵਜੇ ਤੱਕ ਬੰਦ ਰਹਿਣ ਦਿਓ।
ਕਿਵੇਂ ਦੇਖਦੇ ਹੋ ਤੁਸੀਂ, ਕਿੰਨਾ ਕੁ ਇਸ ਟਾਈਮ ਮਾਰਕੀਟ ਦੇ ਉੱਤੇ ਫਰਕ ਪਿਆ? ਜਿਹੜੀ ਤੁਹਾਡੀ ਦੇਖਿਆ ਜਾਵੇ ਜਿਹੜੀ ਰੇਹੜੀ ਫੜੀਆਂ ਦੀ ਜਿਹੜੀ ਮੇਨ ਸੇਲ ਦਾ ਜਿਹੜਾ ਟਾਈਮ ਸੀ, ਉਹ ਸ਼ਾਮ ਦਾ ਹੀ ਤਕਰੀਬਨ ਨਿਕਲਦਾ ਸੀ ਮੇਰੇ ਹਿਸਾਬ ਨਾਲ।
ਤਕਰੀਬਨ ਸਰ ਸ਼ਾਮ ਦਾ ਟਾਈਮ ਹੁੰਦਾ ਸਾਡਾ ਕੰਮ ਦਾ, ਤੇ ਸ਼ਾਮ ਨੂੰ ਉਹਨਾਂ ਨੇ ਬੰਦ ਕਹਿ ਤਾ। ਅਸੀਂ ਪਰੇਸ਼ਾਨ ਹੋਏ ਪਏ ਆ, ਬੱਚਿਆਂ ਦੀ ਫੀਸਾਂ ਕਿੱਥੋਂ ਦੇਣੀਆਂ ਨੇ? ਅੱਗੋਂ ਦੇਖੋ 2-3 ਤਰੀਕ ਆ ਗਈ, EMI ਵਗੈਰਾ ਸੀ ਕੁਝ ਲੋਨ ਲਿੱਤਾ ਉਹਦਾ ਕਿੱਥੋਂ ਦੇਵਾਂਗੇ? ਹਰ ਬੰਦੇ ਨੇ ਲੋਨ ਲਿੱਤਾ, ਹਰ ਬੰਦੇ ਨੇ। ਅੱਗੋਂ 2, 3, 4 ਤਰੀਕ ਨੂੰ ਉਹਨਾਂ ਦੀ EMI ਆਂਦੀ ਹੈ, ਉਹ ਦਊਗੇ ਕਿੱਥੋਂ ਯਾਰ? ਤੁਸੀਂ ਤਾਂ lockdown ਕਹਿ ਤਾ। ਕਮ ਸੇ ਕਮ ਉਹਨਾਂ ਬਾਰੇ ਸੋਚੋ, ਉਹ ਬੈਂਕ ਨੂੰ ਦੇਣ ਕਿ ਆਪਣੇ ਬੱਚਿਆਂ ਨੂੰ ਦੇਣ? ਜੇ ਬੈਂਕ ਨੂੰ ਨਹੀਂ ਦਿੰਦੇ, ਫਰੋਡ ਹੋ ਜਾਣਗੇ, ਜੇ ਬੱਚਿਆਂ ਨੂੰ ਨਹੀਂ ਖਵਾਉਂਦੇ, ਉੱਦਾਂ ਮਰ ਜਾਣਗੇ। ਇਸ ਕਰਕੇ ਸਰਕਾਰ ਜਿਹੜੇ ਫੈਸਲੇ ਲੈਂਦੀ ਹੈ, ਕਮ ਸੇ ਕਮ ਕੁਝ ਸੋਚ ਸਮਝ ਕੇ ਫੈਸਲੇ ਲਿਆ ਕਰੇ, ਵਪਾਰੀਆਂ ਦੇ ਨਾਲ ਗੱਲ ਕਰਕੇ ਮੀਟਿੰਗ ਭਾਵੇ, ਫਿਰ ਫੈਸਲੇ ਲਵੇ।
ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਜਿਹੜਾ ਵਪਾਰੀ ਵਰਗ ਦੇ ਅੰਦਰ ਰੋਸ ਦੇਖਣ ਨੂੰ ਮਿਲ ਰਿਹਾ ਆ, ਉਹਨਾਂ ਦਾ ਇਹੀ ਕਹਿਣਾ ਆ ਕਿ ਅਗਰ ਸਰਕਾਰ ਜੇ ਫੈਸਲਾ ਕੋਈ ਲੈਣਾ ਆ ਤੇ ਵਪਾਰੀ ਵਰਗ ਦੇ ਨਾਲ ਬੈਠ ਕੇ ਲਿਆ ਜਾਵੇ। ਅਗਰ lockdown ਦੇ ਨਾਲ ਅਗਰ ਜੇ ਕੰਪਰੋਮਾਈਜ਼ ਕਰਦੇ ਆ ਤੇ ਬੱਚੇ ਭੁੱਖੇ ਮਰਦੇ ਆ। ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਆ, ਹੋਰ ਵੀ ਸਾਡੇ ਨਾਲ ਦੁਕਾਨਦਾਰ ਕਾਫੀ ਨੇ ਜਿਹੜੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਆ।
8 ਵਜੇ ਦੁਕਾਨ ਖੋਲਦੀ ਸੀ, ਕੰਮ ਚੱਲਦਾ ਸੀਗਾ। ਹੁਣ 4:30 ਹੁੰਦੇ ਆ, ਡੰਡਾ ਲਗੇ ਪਹੁੰਚ ਜਾਂਦੇ ਪੁਲਿਸ ਵਾਲਾ, 5 ਵਜੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਜਿਹੜੇ ਦੁਕਾਨ ਦੇ ਕਿਰਾਇਆ ਖਰਚਾ ਕਿੱਥੋਂ ਬੰਦੇ ਲੋਕੀ ਕੱਢਣਗੇ? ਬਾਜ਼ਾਰ ਦੇਖੋ 5 ਵਜੇ ਖਾਲੀ ਹੋ ਜਾਊਗਾ। ਉੱਤੇ ਮੋਦੀ ਕਹਿੰਦਾ ਜੀ 6 ਵਜੇ ਜੀ ਕਰੋਨਾ ਆ ਗਿਆ। ਉੱਡਦਾ ਮੈਂ ਕਰੋਨਾ ਕਿੱਥੇ ਆਏਗਾ? ਕੋਈ ਕਰੋਨਾ ਨਹੀਂ ਆ ਰਿਹਾ। ਸਾਰਾ ਮੈਂ ਹੀ ਡਰਾ ਦਿੰਦੇ ਕਰੋਨਾ ਦਾ, ਕਰੋਨਾ ਦਾ। ਜਿਹੜਾ ਭਈਏ ਸਾਰੇ, ਜਿਹੜੇ ਆਪਣੇ ਯੂਪੀ ਬਿਹਾਰ ਵਾਲੇ ਸਾਰੇ ਬੰਦੇ ਭੱਜੀ ਜਾ ਰਹੇ। ਇਹਨਾਂ ਨੂੰ ਤਾਂ ਪਤਾ ਲੱਗੂ ਬਾਅਦ ਚ, ਜਦੋਂ ਮਾਰਕੀਟ ਖੋਲੂ ਫੇਰ, ਕਿ ਮਾਲ ਕਿੱਥੋਂ ਬਣਦਾ, ਨਹੀਂ ਬਣਦਾ। ਸਾਰੀ ਦਿਹਾੜੀ ਅਸੀਂ ਸਵੇਰ ਦਾ 10 ਗਾਹਕ ਨਹੀਂ ਆਉਂਦਾ। ਹੁਣ 2-3 ਘੰਟੇ ਕੰਮ ਦਾ ਟਾਈਮ ਹੁੰਦਾ, ਕਹਿੰਦੇ ਬੰਦ ਕਰੋ, ਬੰਦ ਕਰੋ।
ਗੱਲ ਕੀਤੀ ਜਾਵੇ ਜਿਹੜੀ ਪਹਿਲਾਂ 8 ਵਜੇ ਦੀ ਟਾਈਮਿੰਗ ਸੀਗੀ, ਉਹ ਨਾਲ ਸਹਿਮਤ ਸੀ ਤੁਸੀਂ?
ਹਾਂਜੀ, 8 ਵਜੇ ਟਾਈਮ ਠੀਕ ਸੀ। ਔਰ ਚਲੋ ਸੰਡੇ ਬੰਦ ਕਰਤਾ, ਜੋ ਸ਼ਨੀਵਾਰ ਫੇਰ ਬੰਦ ਕਰਤਾ ਉਹਨਾਂ ਨੇ। ਸ਼ਨੀਵਾਰ ਤਾਂ ਬੰਦ ਨਹੀਂ ਕਰਨਾ ਚਾਹੀਦਾ ਨਾ। ਜਿਵੇਂ ਹੁਣ ਸੰਡੇ ਨੂੰ ਚਲੋ ਚੱਲ ਅਸੀਂ ਬੰਦ ਕਰਾਤੇ, ਕੋਈ ਨਹੀਂ, ਅਸੀਂ ਮੰਨ ਕੇ ਚਲੋ ਸੰਡੇ ਨੂੰ ਬੰਦ ਹੋ ਗਿਆ, ਤਾਂ ਸ਼ਨੀਵਾਰ ਕੰਮ ਚੱਲਦਾ ਜੋ ਹੀ ਬੰਦ ਕਰਤਾ। ਫੇਰ ਤਾਂ ਹੁਣ ਉਹ ਕਹਿੰਦੇ ਰਾਤ ਨੂੰ ਪੈਗ ਲਾ ਲਿਆ ਜੀ, ਰਾਤੀ ਪੈਗ ਲਾ ਲਿਆ, ਸਵੇਰੇ lockdown ਲੱਗ ਗਿਆ ਜੀ, ਉਹ ਕੰਮ ਹੋ ਗਿਆ।
ਜੇ ਆਪਾਂ ਕੰਮ ਕਰੀਏ, ਚਲੋ ਜੀ ਹਫਤੇ ਦਿਨ ਬੰਦ ਕਰ ਦੋ, ਮਹੀਨਾ ਬੰਦ ਕਰ ਦੋ, ਕੋਈ ਗੱਲ ਨਹੀਂ, ਅਸੀਂ ਸਬਰ ਕਰਦੇ ਹਾਂ। ਅਬ ਇਹ ਤੁਹਾਨੂੰ ਰਾਤੀ ਪੈਗ ਲਾਇਆ 11 ਵਜੇ, ਕੈਪਟਨ ਸਾਹਿਬ ਕਹਿੰਦੇ ਲਓ ਜੀ ਪੈਗ ਲੱਗ ਗਿਆ, ਬੰਦ ਕਰ ਦੋ, 6 5 ਵਜੇ ਬੰਦ ਕਰ ਦੋ, 4 ਵਜੇ ਬੰਦ ਕਰ ਦੋ, ਇਹ ਤਾਂ ਬਹੁਤ ਨਜਾਇਜ਼ ਹੈ। ਮੈਸੇਜ ਕਹਿੰਦੇ ਨੇ ਭਾਜੀ 6-7 ਵਜੇ ਦੁਕਾਨ, 7 ਵਜੇ 8 ਵਜੇ ਦੁਕਾਨ ਖੁੱਲੇ, ਸਾਡਾ ਖਰਚਾ ਵਰਚਾ ਨਿਕਲੇ ਵਧੀਆ ਥੋੜਾ, ਅਸੀਂ ਵੀ ਖੁਦ ਆਰਾਮ ਨਾਲ ਦੁਕਾਨ ਖੋਲਾਂਗੇ, ਦੁਕਾਨ ਆਪਣਾ ਬੰਦ ਕਰਾਂਗੇ। ਹੁਣ 5 ਤੇ ਕਿੰਨੇ 5 ਵਜੇ 5 ਮਿੰਟ ਆ ਗਿਆ, 5 ਮਿੰਟਾਂ ਬਾਅਦ ਬੰਦੇ ਆ ਜਾਣਗੇ, ਭਾਈ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ 3-4 ਬੰਦੇ ਕੰਮ ਕਰਦੇ ਆ, ਦਿਹਾੜੀ ਵੀ ਕਰਨਾ ਮੁਸ਼ਕਿਲ ਹੋ ਗਿਆ ਜੀ।
ਦੇਖ ਸਕਦੇ ਹੋ ਤੁਸੀਂ ਇਸ ਟਾਈਮ ਜਿਹੜਾ ਵਪਾਰੀ ਵਰਗ ਦੇ ਅੰਦਰ ਰੋਸ ਦੇਖਣ ਨੂੰ ਮਿਲ ਰਿਹਾ ਕਿ ਜਿਹੜੀ 8 ਵਜੇ ਦੀ ਟਾਈਮਿੰਗ ਸੀ ਸਰਕਾਰ ਦੀ, ਉਹ ਬਿਲਕੁਲ ਸਹੀ ਸੀ, ਲੇਕਿਨ ਜਿਹੜੀ ਇਹ 6 ਵਜੇ ਦੀ ਟਾਈਮਿੰਗ ਆ ਉਹਦੇ ਨਾਲ ਨਾ ਖੁਸ਼ ਨਜ਼ਰ ਆ ਰਹੇ ਨੇ ਜਿਹੜੇ ਦੁਕਾਨਦਾਰ ਨੇ, ਰੇਹੜੀ ਫੜੀਆਂ ਵਾਲੇ ਨੇ। ਹੋਰ ਵੀ ਅਸੀਂ ਗੱਲਬਾਤ ਕਰਦੇ ਹਾਂ।
ਇਹ ਜਿਹੜਾ ਜੀ 5 ਵਜੇ ਦਾ lockdown ਹੈ ਵੀ ਨੋ ਡਾਊਟ ਪਰੇਸ਼ਾਨੀ ਤਾਂ ਹੈਗੀ ਆ। ਬਾਕੀ ਹੁਣ ਪਹਿਲਾਂ ਅਸੀਂ ਲੋਕ ਇਹ ਸਮਝਦੇ ਸੀ ਪਤਾ ਨਹੀਂ ਕਰੋਨਾ ਹੈਗਾ ਕਿ ਨਹੀਂ ਹੈਗਾ, ਹੁਣ ਤਾਂ ਪ੍ਰਤੱਖ ਵੈਸੇ ਨਜ਼ਰ ਆ ਰਿਹਾ ਕਿ ਪਰੇਸ਼ਾਨੀ ਕਰੋਨਾ ਕਰਕੇ ਵੀ ਹੋ ਰਹੀ ਹੈ ਤੇ ਵਪਾਰ ਕਰਕੇ ਵੀ ਹੋ ਰਹੀ ਹੈ। ਜਿਹੜੀਆਂ ਦੁਕਾਨਾਂ ਜਿਹੜੀਆਂ ਬੰਦ ਕਰ ਰਹੇ ਹਾਂ ਅਸੀਂ ਲੋਕ, ਉਹਦੇ ਕਰਕੇ ਵੀ ਸਾਨੂੰ ਵਪਾਰੀਆਂ ਨੂੰ ਬਹੁਤ ਪਰੇਸ਼ਾਨੀ ਹੈ। ਕਿਉਂਕਿ ਹੁਣ ਸਾਨੂੰ ਆਮ ਤੌਰ ਤੇ ਜਿਹੜੀ ਸਾਡੀ ਦੁਕਾਨਦਾਰੀ ਸਵੇਰੇ 11 ਵਜੇ 10 ਵਜੇ ਸ਼ੁਰੂ ਹੁੰਦੀ ਹੈ, 4 4:30 ਭਾਜੜਾਂ ਪੈ ਜਾਂਦੀਆਂ ਵੀ ਚਲੋ ਜੀ ਦੁਕਾਨਾਂ ਬੰਦ ਕਰੋ ਤੇ ਆਪਦੇ ਆਪਦੇ ਘਰਾਂ ਨੂੰ ਚਲੋ। ਤੇ ਗਾਹਕ ਦਾ ਜਿਹੜਾ ਟਾਈਮ ਹੈ ਉਹ ਬੜਾ ਘੱਟ ਕੇ ਕੁਛ 3-4 ਘੰਟੇ ਦਾ ਰਹਿ ਗਿਆ, ਉਹ ਵੀ ਦੁਪਹਿਰ ਦਾ ਟਾਈਮ ਹੈ। ਅੱਜ ਕੱਲ੍ਹ ਬਹੁਤ ਗਰਮੀ ਹੈ, 40 ਡਿਗਰੀ ਟੈਂਪਰੇਚਰ ਕ੍ਰਾਸ ਕਰ ਗਿਆ ਵਾ। ਇੰਨੇ ਟੈਂਪਰੇਚਰ ਦੇ ਵਿੱਚ ਗਾਹਕ ਦਾ ਬਾਹਰ ਨਿਕਲਣਾ ਵੈਸੇ ਹੀ ਮੁਸ਼ਕਲ ਆ। ਉੱਧਰੋਂ ਜਿੰਨੀ ਲੇਬਰ ਆ, ਲੇਬਰ ਪਿੰਡਾਂ ਨੂੰ ਭੱਜ ਰਹੀ ਆ, ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਆ, ਹਰ ਬੰਦੇ 'ਚ ਡਰ ਦਾ ਮਾਹੌਲ ਆ। ਸਾਡਾ ਏਰੀਆ ਜਿੰਨਾ ਵੀ ਰਿਟੇਲ ਦੀ ਦੁਕਾਨਦਾਰੀ, ਪਿੰਡਾਂ ਪੁੰਡਾਂ ਤੋਂ ਕਸਟਮਰ ਅੱਗੇ ਜਿਹੜਾ ਆਉਂਦਾ ਸੀ ਉਹ ਵੀ ਆਉਣਾ ਬੰਦ ਹੋ ਗਿਆ।
ਗੱਲ ਕੀਤੀ ਜਾਵੇ ਜਿਹੜੀ ਸਰਕਾਰ ਦੀ ਜਿਹੜੀ ਨਵੀਂ ਗਾਈਡਲਾਈਨ ਆਈ ਆ, ਉਹਦੇ ਵਿੱਚ ਪਹਿਲਾਂ ਜਿੱਦਾਂ 8 ਵਜੇ ਦਾ ਟਾਈਮ ਸੀ, ਹੁਣ 5 ਵਜੇ ਦਾ ਹੀ ਕਰ ਦਿੱਤਾ, 6 ਵਜੇ ਨੂੰ ਪੂਰਾ ਦੁਕਾਨ ਜਿਹੜਾ ਬਾਜ਼ਾਰ ਆ ਖਾਲੀ ਚਾਹੀਦਾ ਹੁਣ ਜਿਹੜੀ ਗਾਈਡਲਾਈਨ ਦੇ ਹਿਸਾਬ ਦੇ ਨਾਲ। ਇਹਨੂੰ ਕਿਸ ਨਜ਼ਰ ਨਾਲ ਤੁਸੀਂ ਦੇਖਦੇ ਹੋ, ਕੀ ਇਫੈਕਟ ਪਿਆ ਇਹਦੇ?
ਦੇਖੋ ਜੀ, ਗੌਰਮੈਂਟ ਦੀ ਆਪਣੀ ਇੱਕ ਸੋਚ ਆ। ਉਹ ਸਮਝਦੇ ਆ ਵੀ ਜਿਵੇਂ ਸ਼ਾਮ ਨੂੰ ਲੋਕੀ ਘਰੋਂ ਘਰ ਨੂੰ ਜਾਂਦੇ ਆ ਜਾਂ ਘੁੰਮਦੇ ਆ ਫਿਰਦੇ ਆ ਜਾਂ ਰੈਸਟੋਰੈਂਟਾਂ 'ਚ ਜਾ ਕੇ ਰੋਟੀਆਂ ਖਾਂਦੇ ਆ, ਕੁਛ ਕਰਦੇ ਆ, ਇਕੱਠ ਹੁੰਦਾ ਉਹਨਾਂ ਦੇ ਹਿਸਾਬ ਦੇ ਨਾਲ ਆ। ਲੇਕਿਨ ਇਸ ਟਾਈਮ ਮਾਹੌਲ ਇੰਨਾ ਕੁ ਖਰਾਬ ਆ ਕਿ ਅਸੀਂ ਲੋਕ ਵੀ ਅਵੋਇਡ ਕਰਦੇ ਆ ਕਿਤੇ ਜਾਣਾ, ਕਿਤੇ ਬੈਠਣਾ, ਪਾਰਟੀ ਸ਼ਾਰਟੀ ਕਰਨੀ। ਅਸੀਂ ਵੀ ਇੱਥੋਂ ਦੁਕਾਨਾਂ ਸੰਭਾਲ ਕੇ ਆਪਦਾ ਘਰੇ ਜਾਂਦੇ ਹਾਂ, ਠੀਕ ਹੈ। ਸੋ ਅਗਰ ਮੰਨ ਲਓ 5 ਵਜੇ ਦੀ ਜਗ੍ਹਾ 8 ਵਜੇ ਵੀ ਕਰ ਦਿੱਤਾ ਜਾਂਦਾ ਨਾ, ਅਸੀਂ ਲੋਕ ਤਾਂ ਵੀ ਆਪਣੇ ਘਰਾਂ ਨੂੰ ਹੀ ਜਾਣਾ। ਮੇਨ ਜਿਹੜੀ ਆ ਗੌਰਮੈਂਟ ਨੂੰ ਇਹ ਪਾਬੰਦੀਆਂ ਲਾਉਣੀਆਂ ਚਾਹੀਦੀਆਂ ਸੀ, ਜਿਹੜੀਆਂ ਬਾਹਰ ਆਊਟਰ ਪਾਰਟੀਆਂ ਹੋ ਰਹੀਆਂ ਉਹ ਬੰਦ ਕਰਨੀਆਂ ਚਾਹੀਦੀਆਂ ਸੀ, ਜਿਹੜੇ ਵਿਆਹ ਸ਼ਾਦੀ ਦੀ ਲਿਮੀਟੇਸ਼ਨ ਹੈ ਉਹ ਕਰਨੀ ਚਾਹੀਦੀ ਸੀ, ਉਹ ਜ਼ਰੂਰ ਹੈ। ਜਿਹੜਾ 5 ਵਜੇ ਵਾਲਾ ਕੰਮ ਹੈ ਅਜੇ ਵੀ ਅਸੀਂ ਕਹਿੰਦੇ ਨਹੀਂ ਠੀਕ ਹੈ। ਅੱਜ ਦੀ ਅਖਬਾਰ ਦੇ ਵਿੱਚ ਮੈਂ ਪੜ੍ਹਿਆ ਤੇਲੰਗਾਨਾ ਦੇ ਵਿੱਚ 30 ਤਰੀਕ ਨੂੰ, ਯਾਨੀ ਕੱਲ੍ਹ ਕੇ ਪਰਸੋਂ ਇਲੈਕਸ਼ਨ ਹੈ। ਦੋ ਆਈਆਂ ਨੇ, ਇੱਕ ਬੀਜੇਪੀ ਦੀ ਹੈ ਔਰ ਇੱਕ ਜਿਹੜੀ ਉੱਥੋਂ ਦੀ ਮੌਜੂਦਾ ਪਾਰਟੀ ਹੈ, ਕੋਈ ਟੀਐਮਸੀ ਹੈ ਕਿਹੜੀ ਹੈ। ਉਹਨਾਂ ਦੀਆਂ ਰੈਲੀਆਂ ਦੀਆਂ ਫੋਟੋਆਂ ਆਈਆਂ, ਲੱਖਾਂ ਹੀ ਬੰਦਾ ਉਸ ਫੋਟੋਆਂ ਦੇ ਵਿੱਚ ਆਇਆ ਵਾ ਕਿ ਕੀ ਗੱਲ ਉਹਨਾਂ ਦੇ ਨਾਲ ਕਰੋਨਾ ਹੁੰਦਾ ਨਹੀਂ? ਉਹ ਇੱਕ ਸਪਰੈਡਰ ਨੇ, ਅਖਬਾਰ ਦੇ ਵਿੱਚ ਹੈਡਲਾਈਨ ਵੀ ਇਹੀ ਸੀਗੀ ਕਿ ਇੱਕ ਬਿਗ ਸਪਰੈਡਰ ਜਿਹੜੇ ਕਰੋਨਾ ਨੂੰ ਫੈਲਾਉਣ ਵਾਲੇ ਆ। ਜਿੰਨੀਆਂ ਵੀ ਜਿਹੜੇ ਵੀ ਆਲੇ ਦੁਆਲੇ ਇਲੈਕਸ਼ਨਸ ਵਗੈਰਾ ਹੋਏ ਆ ਜਾਂ ਕੋਈ ਵੀ ਇਹਨਾਂ ਦੇ ਰੈਲੀਆਂ ਹੋਈਆਂ ਨੇ, ਉੱਥੇ ਜਿੰਨਾ ਵੀ ਕਰੋਨਾ ਦਾ ਰੋਲ ਆ, ਉਹ ਉੱਭਰ ਕੇ ਉੱਥੋਂ ਹੀ ਬਾਹਰ ਆ। ਜਿੰਨੇ ਲੋਕ ਜਿਹੜੇ ਬਿਮਾਰ ਹੋਏ, ਉੱਥੋਂ ਹੀ ਹੋਏ ਆ। ਅਸੀਂ ਦੁਕਾਨਾਂ ਤੇ ਦੋ ਦੋ ਦੁਕਾਨਦਾਰ ਆ, ਟਾਵਾਂ ਟਾਵਾਂ ਇੱਕ ਇੱਕ ਗਾਹਕ ਆ ਰਿਹਾ, ਇੱਕ ਇੱਕ ਜਾ ਰਿਹਾ, ਉਹਦੇ ਕਰਕੇ ਤਾਂ ਕਰੋਨਾ ਹੋਣਾ ਨਹੀਂ ਕਿਸੇ ਨੂੰ। ਉਹ ਵੀ ਅਸੀਂ ਸੈਨੀਟਾਈਜੇਸ਼ਨ ਦਾ ਧਿਆਨ ਰੱਖਦੇ ਹਾਂ, ਆਪਣੀ ਦੁਕਾਨ ਤੇ ਸੈਨੀਟਾਈਜੇਸ਼ਨ ਰੱਖਿਆ, ਸੈਨੀਟਾਈਜ਼ਰ ਸੌਰੀ, ਔਰ ਹੱਥ ਵੀ ਧੋਨੇ ਵਾਰ-ਵਾਰ।
ਸਰਕਾਰ ਦੀ ਜਿਹੜੀ ਇਹ ਜਿਹੜੀ ਗਾਈਡਲਾਈਨ ਆਈ ਆ ਕਿ 6 ਵਜੇ ਜਿਹੜੀਆਂ ਦੁਕਾਨਾਂ ਬੰਦ ਕਰਨ ਨੂੰ ਲੈ ਕੇ, ਤੇ ਉਹਨਾਂ ਦਾ ਇਹ ਕਹਿਣਾ ਆ ਸਰਕਾਰ ਦਾ ਕਿ ਜਿਹੜੀ ਕਰੋਨਾ ਮਹਾਮਾਰੀ ਦੀ ਚੈਨ ਆ, ਉਹ ਇਸੇ ਤਰੀਕੇ ਤੋੜੀ ਜਾ ਸਕਦੀ ਹੈ। ਜਿਹੜੀ ਕਰੋਨਾ ਮਹਾਮਾਰੀ ਨੇ ਪੂਰੀ ਤਰ੍ਹਾਂ ਇਸ ਟਾਈਮ ਤਾਂਡਵ ਮਚਾਇਆ ਆ, ਉਹਦੀ ਚੈਨ ਨੂੰ ਤੋੜਨਾ ਬੜਾ ਜ਼ਰੂਰੀ ਹੈ।
ਕੈਪਟਨ ਸਾਹਿਬ ਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਕਿਹਾ ਸੀਗਾ, ਖੁਦ ਉਹਨਾਂ ਦਾ ਬਿਆਨ ਸੀਗਾ ਕਿ ਕਰੋਨਾ ਦੀ ਚੇਨ ਨੂੰ ਤੋੜਨ ਵਾਸਤੇ 2 ਗਜ ਦੀ ਦੂਰੀ ਜ਼ਰੂਰੀ ਹੈ, ਦੂਜਾ ਨੰਬਰ ਮਾਸਕ ਜ਼ਰੂਰੀ ਹੈ, ਤੀਜਾ ਨੰਬਰ ਸੈਨੀਟਾਈਜੇਸ਼ਨ ਜ਼ਰੂਰੀ ਹੈ, ਚੌਥਾ ਨੰਬਰ ਹੱਥ ਧੋਣੇ ਜ਼ਰੂਰੀ ਹੈ। ਸਭ ਤੋਂ ਮੇਨ ਇਹ ਚੀਜ਼ ਆ। ਉਦੋਂ ਵੈਕਸੀਨ ਆਈ ਨਹੀਂ ਸੀ, ਉਦੋਂ ਜਿਹੜੀ ਦਵਾਈ ਆ ਰੈਮਡੀਸਿਵਰ, ਉਹ ਵੀ ਨਹੀਂ ਸੀ ਆਈ, ਠੀਕ ਹੈ। ਹੁਣ ਤਾਂ ਤਿੰਨ ਚੀਜ਼ਾਂ ਆ ਗਈਆਂ, ਕੋਵੈਕਸੀਨ ਆ ਗਈ, ਹੋਰ ਉਹਦੇ ਨਾਲ ਦੀਆਂ ਦਵਾਈਆਂ ਆ ਗਈਆਂ, ਬੜਾ ਕੁਝ ਆ ਗਿਆ। ਹੁਣ ਅੱਜ ਦੀ ਡੇਟ 'ਚ ਇਹਨਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਦੁਕਾਨਦਾਰ ਹੈ, ਮਾਲ ਹੈ, ਜੋ ਵੀ ਏਰੀਆ ਹੈ, ਉਹ ਪ੍ਰੋਪਰ ਸੈਨੀਟਾਈਜ਼ਰ ਦੇ ਨਾਲ ਧੋਤੇ ਜਾ ਰਹੇ ਕਿ ਨਹੀਂ ਜਾ ਰਹੇ, ਲੋਕੀ ਆਪਦੀ ਸਾਫ਼ ਸਫਾਈ ਦਾ ਪ੍ਰਬੰਧ ਕਰ ਰਹੇ ਕਿ ਨਹੀਂ ਕਰ ਰਹੇ, ਲੋਕੀ 2 ਗਜ ਦੀ ਦੂਰੀ ਬਣਾ ਰਹੇ ਕਿ ਨਹੀਂ ਬਣਾ ਰਹੇ। ਦੁਕਾਨਦਾਰਾਂ ਨੂੰ ਪਹਿਲਾਂ ਇਹਨਾਂ ਨੇ ਗਾਈਡਲਾਈਨਸ ਜਾਰੀ ਕੀਤੀਆਂ ਸੀ, ਦੁਕਾਨਾਂ ਦੇ ਅੰਦਰ 2-4 ਤੋਂ ਵੱਧ ਬੰਦੇ, 2-4 ਤੋਂ ਵੱਧ ਕਸਟਮਰ ਨਹੀਂ ਹੋਣੇ ਚਾਹੀਦੇ। ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਨਾ ਕਿ ਇਹ ਕਹਿੰਦੇ ਸ਼ਟਰ ਬੰਦ ਕਰੋ, ਆਪਣੇ ਘਰਾਂ ਨੂੰ ਜਾਓ। ਇਹਦੇ ਨਾਲ ਜ਼ਰੂਰੀ ਥੋੜ੍ਹੀ ਹੈ ਜੀ ਕਰੋਨਾ ਜਿਹੜਾ ਦੂਰ ਹੋਊਗਾ।
ਸੁਝਾਅ ਦੇਣਾ ਚਾਹੁੰਦੇ?
ਸੁਝਾਅ ਇਹੀ ਹੈ ਜੀ, ਮੈਂ ਹੁਣੇ ਗੱਲ ਕੀਤੀ ਹੈ ਕਿ ਜਿਹੜਾ ਸਾਫ਼ ਸਫਾਈ ਦਾ ਪ੍ਰਬੰਧ ਹੈ, ਸੈਨੀਟਾਈਜੇਸ਼ਨ ਪੂਰੇ punjab ਦੇ ਵਿੱਚ, ਤੇ ਮੈਂ ਲੁਧਿਆਣੇ ਰਹਿਣਾ, ਪੂਰੇ ਲੁਧਿਆਣੇ ਕਿਤੇ ਸੈਨੀਟਾਈਜੇਸ਼ਨ ਗੌਰਮੈਂਟ ਵੱਲੋਂ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਗੌਰਮੈਂਟ ਟੈਕਸ ਕਲੈਕਟ ਕਰਦੀ, ਕਾਹਦੇ ਲਈ ਕਰਦੀ ਹੈ? ਗੌਰਮੈਂਟ ਨੂੰ ਚਾਹੀਦਾ ਸਾਰੇ ਨੂੰ ਸੈਨੀਟਾਈਜ਼ ਕੀਤਾ ਜਾਵੇ ਏਰੀਆ।
ਬਿਲਕੁਲ, ਜੇ ਗੱਲ ਕੀਤੀ ਜਾਵੇ ਪਹਿਲਾਂ ਜਿਹੜੇ ਜਦੋਂ lockdown ਹੋਇਆ ਸੀ ਤੇ ਗਲੀ ਗਲੀ ਦੇ ਵਿੱਚ ਇੱਕ ਸੈਨੀਟਾਈਜ਼ਰ ਕਰਵਾਇਆ ਗਿਆ ਸੀ ਕਾਰਪੋਰੇਸ਼ਨ ਵੱਲੋਂ।
ਮੈਂ ਉਹੀ ਕਹਿਣਾ ਚਾਹੁੰਦਾ ਨਾ, ਇੰਨੇ ਉਦੋਂ ਸਾਫ਼ ਸਫਾਈ ਦਾ ਪ੍ਰਬੰਧ ਕੀਤਾ, ਬੜੀ ਮੁਸ਼ਕਿਲ ਨਾਲ ਕਰੋਨਾ ਤੇ ਕਾਬੂ ਪਾਇਆ ਗਿਆ। ਹੁਣ ਫੇਲੀਅਰ ਜੇ ਲੋਕਾਂ ਦੀ ਅਣਗਹਿਲੀ ਹੈ ਨਾ, ਕਿਤੇ ਨਾ ਕਿਤੇ ਫੇਲੀਅਰ ਗੌਰਮੈਂਟ ਦਾ ਵੀ ਹੈ। ਉਹਨੇ ਸੈਨੀਟਾਈਜੇਸ਼ਨ ਬੰਦ ਕਰ ਦਿੱਤੀ, ਸਖਤਾਈ ਬੰਦ ਕਰ ਦਿੱਤੀ, 2 ਗਜ ਦੀ ਦੂਰੀ ਮੇਨਟੇਨ ਕਰਵਾਉਣਾ ਬੰਦ ਕਰ ਦਿੱਤਾ। ਹੋਟਲਾਂ ਦੇ ਵਿੱਚ ਵੀ ਓਕੇ ਹੋ ਰਿਹਾ ਜੀ ਕੰਮ, ਪੈਲਸਾਂ ਦੇ ਵਿੱਚ ਵਿਆਹ ਸ਼ਾਦੀਆਂ ਹੋ ਰਹੀਆਂ, ਲੋਕੀ ਦੌੜ ਰਹੇ ਆ, ਭੱਜ ਰਹੇ ਆ, ਇਕੱਠ ਹੋ ਰਿਹਾ, ਰੈਲੀਆਂ ਹੋ ਰਹੀਆਂ, ਮੇਲੇ ਹੋ ਰਹੇ ਆ, ਕੁੰਭ ਵੀ ਹੋ ਕੇ ਹਟਿਆ। ਮੈਂ ਕਹਿੰਦਾ ਚਾਹੇ ਗੁਰਦੁਆਰੇ ਆ, ਚਾਹੇ ਮੰਦਿਰ ਆ, ਚਾਹੇ ਮਸੀਤਾਂ, ਚਾਹੇ ਗਿਰਜਾ ਘਰ ਆ, ਕਿਤੇ ਵੀ ਇਕੱਠ ਹੋ ਰਿਹਾ, ਮੈਂ ਕਹਿੰਦਾ ਨਹੀਂ ਹੋਣਾ ਚਾਹੀਦਾ। ਗੌਰਮੈਂਟ ਨੂੰ ਇਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਵਾ ਕਿ ਜਿਸ ਤਰੀਕੇ ਨਾਲ ਇਕੱਠ ਘੱਟ ਹੋਵੇ। ਜਦੋਂ ਇਕੱਠ ਹੋਊਗਾ ਤੇ ਕਰੋਨਾ ਤਾਂ ਸਪਰੈਡ ਹੋਊਗਾ, ਅਦਰਵਾਈਜ਼ ਕਰੋਨਾ ਕਿੱਥੇ ਸਪਰੈਡ ਹੁੰਦਾ? ਕਰੋਨਾ ਕੁਝ 5-6 ਫੁੱਟ ਤੋਂ ਅੱਗੇ ਨਹੀਂ ਜਾਂਦਾ, ਜੋ ਆਪਣੀ ਗੌਰਮੈਂਟ ਦੀ ਗਾਈਡਲਾਈਨ ਦੇ ਹਿਸਾਬ ਦੇ ਨਾਲ। ਮੇਨ ਇਹੀ ਚੀਜ਼ ਆ, ਭੀੜ ਨੂੰ ਕਾਬੂ ਕੀਤਾ ਜਾਵੇ, ਸੈਨੀਟਾਈਜੇਸ਼ਨ ਕੀਤੀ ਜਾਵੇ, ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਜਾਵੇ। ਤੁਸੀਂ ਲੋਕਾਂ ਨੂੰ ਸੈਨੀਟਾਈਜ਼ਰ ਫ੍ਰੀ ਵੰਡੋ, ਪ੍ਰੋਵਾਈਡ ਕਰਾਓ, ਗਰੀਬ ਬੰਦਿਆਂ ਨੂੰ ਦਿਓ ਜਿਹੜੇ ਨਹੀਂ ਖਰੀਦ ਸਕਦੇ।
ਹੁਣ ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਅਗਰ ਸ਼ੁੱਕਰਵਾਰ ਨੂੰ ਸ਼ੁੱਕਰਵਾਰ ਸ਼ਾਮ ਨੂੰ ਇੱਕ ਤਰ੍ਹਾਂ ਦਾ lockdown ਲੱਗ ਜਾਊਗਾ, ਸ਼ਨੀ ਔਰ ਐਤਵਾਰ ਨੂੰ ਜਾ ਕੇ ਸੋਮਵਾਰ ਜਾ ਕੇ ਖੁੱਲੂਗਾ?
ਦੇਖੋ ਜੀ, ਅਸੀਂ ਦੁਕਾਨਦਾਰੀ ਦੇ ਨਜ਼ਰੀਏ ਨਾਲ ਦੇਖੀਏ ਤਾਂ ਦੁਕਾਨਦਾਰਾਂ ਦਾ ਤਾਂ ਜੀ ਨੁਕਸਾਨ ਹੈ।
ਲੇਬਰ ਦਾ ਵੀ ਨੁਕਸਾਨ ਹੈ। ਹੁਣ ਸਾਡੇ ਕੋਲ ਜੇ ਮੰਨ ਲਓ ਮੇਰੇ ਕੋਲ ਦੋ ਮੁੰਡੇ ਕੰਮ ਕਰਦੇ ਆ, ਮਾਰਕੀਟ 'ਚ ਜੇ 1000 ਦੁਕਾਨ ਹੈ ਸਾਡੀ ਛੋਟੀ ਜਿਹੀ ਮਾਰਕੀਟ 'ਚ, ਤੇ 2000 4000 ਮੁੰਡਾ ਕੰਮ ਕਰਦਾ, ਕਿਸੇ ਨੇ ਵੀ ਸ਼ਨੀਵਾਰ ਐਤਵਾਰ ਦੀ ਜਿਹੜੀ ਦਿਹਾੜੀ ਆਪਦੀ ਲੇਬਰ ਨੂੰ ਨਹੀਂ ਦੇਣੀ, ਉਹ ਨਹੀਂ ਦੇ ਸਕਦੇ। ਉਹ ਕਹਿੰਦੇ ਅਸੀਂ ਆਪਦੀ ਦਿਹਾੜੀ ਤੇ ਕੱਢ ਨਹੀਂ ਸਕਦੇ, ਤੁਹਾਨੂੰ ਕਿੱਥੋਂ 5-500 ਰੁਪਈਆ ਦਈਏ? ਦੱਸੋ, ਅਲਟੀਮੇਟਲੀ ਗਰੀਬ ਤਬਕੇ ਦਾ ਨੁਕਸਾਨ, ਗਰੀਬੀ ਹੋਊਗੀ, ਜ਼ਿਆਦਾ ਵਧੂਗੀ, ਦੁਕਾਨਦਾਰਾਂ ਦਾ ਨੁਕਸਾਨ ਹੋਊਗਾ, ਦੁਕਾਨਾਂ ਬੰਦ ਹੋਣਗੀਆਂ, ਕਿਰਾਏਦਾਰਾਂ ਨੇ ਕਿਰਾਏ ਕਿੱਦਾਂ ਕੱਢਣੇ? ਮਕਾਨ ਮਾਲਕ ਕਹਿੰਦਾ ਮੈਂ ਕਿਰਾਇਆ ਪੂਰਾ ਲਊਂਗਾ। ਇੱਥੇ ਹਜ਼ਾਰ ਹਜ਼ਾਰ 2-2 ਹਜ਼ਾਰ ਰੁਪਇਆ ਦੁਕਾਨਾਂ ਦਾ ਕਿਰਾਇਆ, ਮਾਲਕ ਛੱਡੂਗਾ? ਨਹੀਂ ਛੱਡੂਗਾ। ਨਾ ਉਹ ਸ਼ਨੀਵਾਰ ਦਾ ਛੱਡੂਗਾ, ਨਾ ਐਤਵਾਰ ਦਾ ਛੱਡੂਗਾ। ਬਿਜਲੀ ਦਾ ਬਿੱਲ ਹੈ ਨਾ, ਬਿੱਲ ਨਹੀਂ ਆਊਗਾ, ਕਿਰਾਇਆ ਆਉਂਦਾ। ਗੌਰਮੈਂਟ ਕਿਰਾਇਆ ਛੱਡਦੀ ਵੀ ਹੈ? ਮਹੀਨੇ ਦੇ ਵਿੱਚ 8 ਦਿਨ ਬੰਦ ਕਰਾ ਰਹੀ, 10 ਦਿਨ ਬੰਦ ਕਰਾ ਰਹੀ ਹੈ। ਗੌਰਮੈਂਟ ਨੇ ਕਿਹਾ ਵੀ ਮੈਂ 10 ਦਿਨ ਦਾ ਤੁਹਾਨੂੰ ਬਿਜਲੀ ਦਾ ਬਿੱਲ ਮਾਫ ਕਰੂੰਗੀ? ਨਹੀਂ ਕਰੂਗੀ। ਗੌਰਮੈਂਟ ਆਪਣੇ ਵੱਲੋਂ ਵੀ ਤਾਂ ਕੁਝ ਕਰੇ ਨਾ ਜੀ। ਅਸੀਂ ਤਾਂ ਜ਼ਰੂਰ ਐਗਰੀ ਹਾਂ ਗੌਰਮੈਂਟ ਦੇ ਨਾਲ, ਗੌਰਮੈਂਟ ਦੀ ਪੂਰੀ ਗਾਈਡਲਾਈਨ ਦੇ ਨਾਲ ਅਸੀਂ ਮੋਢੇ ਨਾਲ ਮੋਢੇ ਲਾ ਕੇ ਚੱਲਾਂਗੇ, ਲੇਕਿਨ ਗੌਰਮੈਂਟ ਤੇ ਕਰੇ ਨਾ ਕੁਛ, ਆਮ ਗਰੀਬ ਬੰਦੇ ਦਾ, ਆਮ ਦੁਕਾਨਦਾਰ ਦਾ ਕੁਛ ਉਹ ਵੀ ਤਾਂ ਕਰਨ।
ਦੁਕਾਨਦਾਰਾਂ ਵੱਲੋਂ ਬਹੁਤ ਮਤਲਬ ਇੱਕ ਜਿਹੜੀ ਉਹਨਾਂ ਦੀ ਦੁਕਾਨਦਾਰਾਂ ਦੇ ਇੱਕ ਕੁਐਸਚਨ ਉੱਠ ਖੜਿਆ ਵਾ, ਅਗਰ ਸਰਕਾਰ ਦੀ ਜਿਹੜੀ ਗਾਈਡਲਾਈਨ ਦੇ ਨਾਲ ਅਸੀਂ ਸਹਿਮਤ ਹਾਂ, ਅਸੀਂ ਜੇ lockdown ਲੱਗੂਗਾ ਅਸੀਂ ਉਹਦੀ ਪਾਲਣਾ ਕਰਾਂਗੇ, ਲੇਕਿਨ ਸਰਕਾਰ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਕਿਰਾਏ ਨੇ ਜਾਂ ਬਿਜਲੀ ਬਿੱਲ ਨੇ ਉਹ ਮਾਫ ਕਰਵਾਊਗੀ? ਇਹ ਇੱਕ ਵੱਡਾ ਸਵਾਲ ਆ ਸਰਕਾਰ ਅੱਗੇ ਕਿ ਇਹ ਜੇ ਜਿਹੜੀ ਦੁਕਾਨਦਾਰਾਂ ਦੀ ਜਿਹੜੀਆਂ ਦੁਕਾਨਾਂ ਬੰਦ ਕਰਾਈਆਂ ਗਈਆਂ ਨੇ ਜਾਂ 6 ਵਜੇ ਬੰਦ ਕਰਾ ਦਿੱਤੀਆਂ ਜਾਂਦੀਆਂ ਨੇ, ਕਿ ਉਹਨਾਂ ਨੂੰ ਕੋਈ ਰਾਹਤ ਮਿਲੂਗੀ ਕਿਸੇ ਪਾਸਿਓਂ? ਇਹ ਹੋਰ ਵੀ ਸਵਾਲ ਨੇ। ਇਹ ਸਨ ਇੱਥੋਂ ਦੇ ਦੁਕਾਨਦਾਰ। ਕਿਤੇ ਨਾ ਕਿਤੇ ਇਹਨਾਂ ਦੇ ਅੰਦਰ ਰੋਸ ਵੀ ਦੇਖਣ ਨੂੰ ਮਿਲ ਰਿਹਾ। ਜਿਹੜੇ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੇ ਮਾਲ ਪਵਾਏ ਹੋਏ ਨੇ, ਉਹ ਕਿਤੇ ਨਾ ਕਿਤੇ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਔਰ ਦੁਕਾਨਦਾਰਾਂ ਦੀ ਇੱਕ ਮੰਗ ਵੀ ਰੱਖੀ ਗਈ ਸਰਕਾਰ ਵੱਲੋਂ ਕਿ ਅਗਰ ਅਸੀਂ ਸਰਕਾਰ ਦੇ ਨਾਲ ਕੰਪਰੋਮਾਈਜ਼ ਕਰਦੇ ਹਾਂ ਤੇ ਸਰਕਾਰ ਵੀ ਸਾਨੂੰ ਕੋਈ ਰਾਹਤ ਪ੍ਰੋਵਾਈਡ ਕਰੂਗੀ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਰਕੇਸ਼ ਦੀ ਰਿਪੋਰਟ।